ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਚੱਲਦੇ ਆਂ ਅੱਜ ਆਪਾਂ ਜਿੱਥੇ ਜ਼ਮੀਨ ਲਈ ਆ। ਕਣਕ ਵਾਲੇ ਪਲਾਟ ਵਿਹਲੇ ਹੋਏ ਨੇ, ਜਾ ਕੇ ਵਾਹ ਵੂਹ ਕੇ ਆਲੇ ਦੁਆਲੇ ਦੇਖਦੇ ਆਂ, ਕਰਦੇ ਆਂ। ਜੇ ਮਾਲ ਵਿੱਚ ਜ਼ਿਆਦੇ ਹੋਇਆ ਤਾਂ ਫਿਰ ਮਾੜੀ ਮੋਟੀ ਅੱਗ ਲਾਵਾਂਗੇ, ਨਹੀਂ ਫਿਰ ਇਦਾਂ ਹੀ ਵਾਹਾਂਗੇ ਜਿੱਦਾਂ ਵੀ ਹੋਇਆ। ਜਾ ਕੇ ਪਤਾ ਲੱਗੂਗਾ ਵੀ ਕਿੱਦਾਂ ਦੀ ਤੂੜੀ ਬਣਾਈ ਆ ਅਗਲੇ ਨੇ। ਦੇਖਦੇ ਆਂ ਜਾ ਕੇ, ਇੱਕ ਟਰੈਕਟਰ ਲੈ ਕੇ ਚੱਲਦੇ ਆਂ ਹਲੇ, ਨਾਲੇ ਪਤਾ ਲੱਗ ਜੂ ਵੀ ਪਲਾਟ ਸੁੱਕੇ ਨੇ, ਕਿ ਰੌਣੀ ਕਰਨੀ ਪੈਣੀ ਆ, ਕਿੱਦਾਂ ਵੀ ਹੈਗਾ। ਦੇਖਦੇ ਆਂ ਜਾ ਕੇ, ਮਿਲਦੇ ਆਂ ਤੁਹਾਨੂੰ, ਦਿਖਾਉਂਦੇ ਆਂ ਕਿੱਥੇ ਲਈ ਆ ਜ਼ਮੀਨ ਆਪਾਂ, 45 ਖੇਤ। ਬੰਦੇ ਦੋ ਬਿਠਾ ਲਏ ਨਾਲ, ਇੱਕ ਜੱਸਾ ਚੱਲੂ ਆਪਣੇ ਨਾਲ। ਜੀ, ਪਹੁੰਚ ਗਏ ਆਪਾਂ ਚਹਿਲ ਗੁਰਦੁਆਰਾ ਸਾਹਿਬ ਕੋਲ। ਆ ਬਹੁਤ ਧੁੱਪਾਂ ਲੱਗਦੀ ਆ, ਸੇਕ ਪੈਂਦਾ। ਦੋਏ ਮੁਲਾਜ਼ਮ, ਛੋਟੂ ਤੇ ਆਪਣਾ ਈਸ਼ਵਰ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਰੋੜੀ ਸਾਹਿਬ, ਚਹਿਲ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਰੋੜੀ ਸਾਹਿਬ ਦੇ, ਚਹਿਲ ਵਾਲਾ ਆਪਣਾ ਗੁਰੂ ਘਰ ਹੈ ਜੀ। ਆਹ ਰੋਡ ਲੱਗਦਾ, ਨਾਭੇ ਵਾਲਾ ਰੋਡ ਆ ਇਹ। ਇਹ ਉੱਤੇ ਗੁਰਦੁਆਰਾ ਸਾਹਿਬ ਆ, ਉਰੇ ਟਰਾਲੇ ਬਣਦੇ ਨੇ ਗੱਠਾਂ ਵਾਲੇ। ਇਹ ਚਹਿਲ ਆ, ਛੋਟਾ ਜਿਹਾ ਇੱਕ ਮਤਲਬ ਪਿੰਡ ਟਾਈਪ ਹੀ ਆ ਇਹ। ਤੇ ਆਪਾਂ ਮੱਥਾ ਟੇਕਦੇ ਹੁੰਦੇ ਆ ਚਹਿਲ, ਜਦ ਕੋਈ ਨਵੀਂ ਮਸ਼ੀਨਰੀ ਉੱਧਰੋਂ ਲੈ ਕੇ ਆਉਂਦੇ ਆ ਪ੍ਰੀਤ ਵਾਲਿਆਂ ਦੇ। 5620 ਆਪਾਂ ਨਵੀਂ ਮੋਟਰ ਤੇ ਚੱਲੇ ਆ, ਵੀਰਾ ਚਲਾਉਂਦਾ। ਮਿਲਦੇ ਆ ਤੁਹਾਨੂੰ ਉੱਥੇ ਜਾ ਕੇ।
ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਭਾਦਸੋਂ ਕਰਤਾਰ ਕੰਬਾਈਨ ਵਾਲਿਆਂ ਦੇ। ਆ ਕਰੋ ਚੈੱਕ। ਇਹ ਦਿਖਾਉਂਦੇ ਜਾਵਾਂਗੇ ਤੁਹਾਨੂੰ, ਕੈ ਸ਼ਹਿਰ ਲੰਘਣੇ ਨੇ, ਕਿੱਥੇ ਜਾ ਕੇ ਜ਼ਮੀਨ ਆ ਆਪਣੀ, ਕਿੰਨੀ ਦੂਰ ਆ, ਉਹ ਵੀ ਦੱਸਾਂਗੇ ਫਿਰ। ਲਓ ਜੀ, ਸਹੌਲੀ ਪਹੁੰਚ ਗਏ ਆਪਾਂ। ਹੁਣ ਆਪਾਂ ਮੁੜਨਾ, ਤੁਹਾਨੂੰ ਦਿਖਾਉਂਦੇ ਆ ਕਿੱਥੋਂ ਮੁੜਨਾ। ਲਓ ਜੀ। ਆਹ ਅੱਡੇ ਤੋਂ ਮੁੜਨਾ ਆਪਾਂ ਨੇ ਖੱਬੇ ਹੱਥੇ। ਆਹ ਮੁੜਨਾ। ਮਿੱਤਰੋ, ਸਮਾਨ ਲੈਂਦੇ ਆ ਖੋਲ੍ਹ ਤੇ ਤਵੀਆਂ ਤੁਵੀਆਂ ਖੋਲ੍ਹ ਕੇ ਆਪਾਂ ਪਹੁੰਚ ਗਏ ਆਹ ਮੋਟਰ ਤੇ, ਇਹ ਵੀ ਆਪਣੇ ਕੋਲੇ ਆ। ਤੇ ਉਹ ਸਾਹਮਣੇ ਦਰਖਤਾਂ ਵਾਲੀ ਆਹ।
वो वाला देखो, वो नहीं है। एक मोटर, दो, तीन।
ਤੇ ਦੋ ਆਹ ਸਾਹਮਣੇ ਨੇ ਇੱਧਰ।
ਆਹ ਸਾਹਮਣੇ ਡੇਕਾਂ ਖੜੀਆਂ ਨੇ ਆਹ ਦੋਏ,
वो अपना है।
ਤੇ ਇੱਧਰ ਨੂੰ ਦੇਖਦੇ ਆ।
कहाँ चबारे वाली?
ਉਹ ਸਾਹਮਣੇ ਉਹਦੇ ਤੇ ਟਾਹਲੀਆਂ ਖੜੀਆਂ ਨੇ।
ਆਹ ਤੇ ਟਾਹਲੀ ਆਂਚ ਦੇ ਵਿੱਚ ਆ। ਆਹ ਉਰੇ ਆ ਸਾਹਮਣੇ ਰੋਡ ਆ ਜੀ, ਆ ਵਰਕਸ਼ਾਪ ਦੀ ਆ, ਦੇਖੋ ਆ ਸ਼ੈੱਡ ਵਾਲੀ
ਸਾਹਮਣੇ ਐ ਘੁੰਮ ਜਾਣਾ ਆਪਾਂ।
ਜੀ। ਘੁੰਮ ਲਏ ਸਾਰੇ ਪਲਾਟਾਂ ਦੇ ਵਿੱਚ, ਬਹੁਤ ਜ਼ਿਆਦੇ, ਬਹੁਤ ਹੀ ਜ਼ਿਆਦੇ ਮਾਲ ਛੱਡਿਆ ਹੋਇਆ ਤੂੜੀ ਬਣਾਉਣੇ ਵਾਲਿਆਂ ਨੇ। ਮੋਟੀ ਮੋਟੀ ਤੂੜੀ ਬਣਾਈ ਹੈ। ਇਹ ਤਾਂ ਅੱਗ ਲਾ ਕੇ ਹੀ ਲੋਟ ਆਉਣਾ ਕੰਮ ਨੇ। ਜੱਸਾ ਬਾਈ ਵੀ ਨਾਲ ਆ, ਘੁੰਮ ਰਹੇ ਆ। ਬਹੁਤ ਨਜਾਇਜ਼ ਛੱਡਿਆ ਹੋਇਆ, ਕਿਸੇ ਵੀ ਤਰੀਕੇ ਨਾਲ ਤੂੜੀ ਬਣਾਈ ਨਹੀਂ ਹੈਗੀ, ਕਿਉਂਕਿ ਤੂੜੀ ਹੋਣੀ ਹੈ ਜ਼ਿਆਦੇ ਅਗਲੇ ਕੋ, ਤੇ ਮੋਟੀ ਮੋਟੀ ਬਣਾ ਕੇ ਲੈ ਗਏ। ਆਹ ਦੇਖੋ ਕਿਵੇਂ ਖੜੀਆਂ ਨੇ ਵੱਟਾਂ ਤੇ,
ਉਹ ਵੀ ਆਪਣਾ, ਉਹ ਪਰਲਾ ਕਿਸੇ ਹੋਰ ਦਾ,
ਥੱਬਿਆਂ ਦੇ ਥੱਬੇ ਪਏ ਨੇ।
ਉਹ ਕਿਸੇ ਹੋਰ ਦਾ।
ਆਹ ਮੁੜ ਗਿਆ ਉਰੋਂ ਘੇਰਾ ਆਏ ਨੂੰ, ਆਹ ਸਫੈਦੇ ਵਾਲਾ ਦੇਖੋ। ਆਹ ਸਾਰੇ ਦੇਖ ਕੇ ਟਰੈਕਟਰ ਫੇਰ ਕੇ ਕਰਦੇ ਆ ਇਹਨੂੰ ਓਕੇ।
ਸੜਕ ਨਾਲ ਲੱਗ ਜਾਂਦੀ ਆ ਉਹ ਤਾਂ।
ਆਹ ਦੇਖੋ ਕੋਈ ਬੀਬੀਆਂ ਵੀ ਨਹੀਂ ਆਈਆਂ ਲਾਗੇ ਵੱਢਣਾ।
ਲਾਗੇ ਲੁੱਗੇ ਨਹੀਂ ਵੱਢੇ।
ਦੇਖੋ ਬੱਲੀਆਂ ਆਪਣੇ ਖੜੀਆਂ ਨੇ। ਆਹ ਦੇ ਸਾਈਡਾਂ ਸੂਡਾਂ ਬਾਹਰ ਰਹੇ ਆ ਖਤਰੇ ਵਾਲੀਆਂ, ਪਹਿਲਾਂ ਫੇਰ ਲਾਵਾਂਗੇ ਅੱਗ। ਰਿੰਕੂ ਬਾਈ ਛੱਡਿਆ, ਮੈਂ ਕਿਹਾ ਲਾ ਗੇੜੇ। ਤੇ ਆ ਚਾਰ ਚੁਫੇਰਾ ਤੂੜੀ ਪਈ ਦੀ, ਇਹਦੇ ਆਲੇ ਦੁਆਲੇ ਲਾ ਲਏ ਗੇੜੇ, ਤੇ ਇੱਧਰ ਬਾਰਡਰ ਦੇ ਲਵੇ ਲਵੇ ਜਿੱਥੇ ਤੇ ਘੁੰਮਦੀ ਔਕਣ ਗੇੜੇ ਲਾ ਲਏ ਆਪਾਂ ਆਹ ਸਫੈਦੇ ਦੇ ਨਾਲ ਨਾਲ।
ਗ੍ਰਿਪ ਦੇ ਦੋ, ਨਾਲੇ ਸਟਾਰਟਰ ਦੇ ਦੋ, ਅਸੀਂ ਚਲਾ।
ਸਾਈਡਾਂ ਸੂਡਾਂ ਦੇ ਗੇੜੇ ਲਾਤੇ, ਚੱਲੀ ਜਾਂਦਾ ਕੰਮ ਕਾਰ ਨਾਲ ਹੁੰਦੇ ਖੇਤਾਂ ਦੀ ਸਫਾਈ ਦਾ।
ਖੜ ਜਾ, ਮੈਂ ਵੀ ਆਉਣਾ ਸਾਹਮਣੇ ਚ ਲੈ ਲਈ ਫਿਰ ਮੈਨੂੰ।
ਪਰਮਾਤਮਾ ਨੇ ਕਰਤਾ ਬੱਦਲ, ਦੇਖੋ ਕਣੀਆਂ ਆਈਆਂ ਤੀ ਲੰਘ ਗਈਆਂ। ਤੇ ਆਹ ਪਲਾਟ ਆਪਾਂ ਨੇ ਕਰਤੇ ਸਾਫ਼। ਇੱਧਰ ਆ ਦੇਖੋ, ਆ ਕਿਸੇ ਗਵਾਂਢੀ ਦੇ ਵਿੱਚ ਤੂੜੀ ਬਣਾਉਣ ਤੋਂ ਰਹਿੰਦੀ ਆ ਇਹ, ਹਲੇ ਲਾਣ ਪਿਆ ਇਹ। ਦੇਖੋ 2-2.5 ਖੇਤ ਤਿੰਨ ਜੋ ਵੀ ਇੰਨੇ ਕੁ ਨੇ। ਆ ਦੇਖੋ ਮੌਸਮ ਬੱਦਲਵਾਈ ਹੋ ਗਈ। ਆਪਾਂ ਪਹੁੰਚੇ ਹੋਏ ਆ ਅੱਜ ਸਹੌਲੀ। ਮਿੱਤਰੋ ਰਿੰਕੂ ਬਾਈ ਲੱਗਿਆ ਵਾਹੁਣ, ਇੱਥੇ ਆਪਾਂ ਬੀਜਣੀ ਆ ਪਨੀਰੀ। ਪਨੀਰੀ ਲਈ ਕਰਦੇ ਆ ਖੇਤ ਪਲਾਟ ਤਿਆਰ। ਕਿੱਲਾ ਕੁ ਥਾਂ ਕਰ ਲੈਂਦੇ ਆ ਤਿਆਰ, ਵੱਧ ਘੱਟ 2-3 ਵਿੱਘੇ 'ਚ ਤਾਂ ਬੀਜੀ ਹੋ ਜਾਣੀ ਆ, 3-4 ਚ। ਤੇ ਗਰਦਾ ਬਹੁਤ ਉੱਠਦਾ, ਪਹਿਲਾਂ ਮੈਂ ਲੱਗਿਆ ਸੀ ਪਾਉਣ, ਮੈਂ ਕਿਹਾ ਤੂੰ ਹੀ ਵਾਹ ਦੇ, ਬਹੁਤ ਜ਼ਿਆਦਾ ਪਾਊਡਰ ਉੱਠਦਾ, ਉਹਦੇ ਕਰਕੇ ਕਹਿੰਦਾ ਮੈਂ ਵਾਹੁਣਾ ਵੀਰੇ, ਮੈਂ ਕਿਹਾ ਚੱਲ ਤੂੰ ਵਾਹ ਦੇ। ਲੱਗਦੀਆਂ ਬਥੇਰੀਆਂ ਨੇ ਤਵੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਸੁੱਕੀ ਜ਼ਮੀਨ 'ਚ ਫੁੱਲ ਟੌਪ ਦੀ ਵਾਹੀ ਹੋ ਰਹੀ ਆ, ਦੂਸਰੀ ਵਾਹੀ ਨੂੰ ਐਨ ਬਣ ਜੂ।
ਅੱਜ ਲੱਗਿਆ ਟਰੈਕਟਰ ਨੂੰ ਜੋਹਣ ਨਾਲੇ 5620 ਨੂੰ, ਹਲੇ ਆਪਾਂ ਚਲਾਇਆ ਨਹੀਂ। ਚਲੋ ਹਲੇ ਤਾਂ ਨਾਰਮਲ ਚੱਲਦਾ। ਪਾਵਾਂਗੇ ਵੱਡੀ ਹੈਰੋਂ, ਵੱਡੀ ਹੈਰੋਂ ਗਈ ਵੀ ਤੀ। ਕਹਿੰਦਾ 10-10 ਦੀ ਉਹ ਆ, ਨਾਲੇ ਸੁੱਕੇ 'ਚ ਨਹੀਂ ਪਤਾ ਲੱਗਣਾ, ਮਾੜੀ ਨਰਮ 'ਚ ਪਾਵਾਂਗੇ। ਰੌਣੀ ਕਰਨੀ ਆ ਸਾਰੇ ਪਲਾਟਾਂ ਦੀ, ਫੇਰ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਆ। ਜੱਸਾ ਦੇਖ ਰਿਹਾ ਖੜਾ। ਬਹੁਤ ਪਾਊਡਰ ਉੱਡਦਾ ਦੇਖੋ। ਰੰਗ ਜੇ ਬਦਲੀ ਜਾਂਦਾ ਹੈ। ਦੁਪਹਿਰੇ 2-2:30 ਵਜੇ, 3 ਵਜੇ ਕਣੀਆਂ ਵੀ ਪਾਤੀਆਂ ਥੋੜ੍ਹੀਆਂ ਜਿਹੀਆਂ। ਕਰ ਲੀਆਂ ਇਕੱਠੀਆਂ ਤਵੀਆਂ ਤੇ ਲਾਉਣੇ ਆ ਟਾਇਰ, ਲਾ ਕੇ ਚੱਲਦੇ ਆ ਹੁਣ ਪਿੰਡ ਨੂੰ। ਬਾਹ ਤਾ। ਮਿੱਤਰੋ, 23 ਮਾਡਲ ਕਟਰ ਕਰਤਾ ਆਪਾਂ ਸੇਲ। ਆਹ ਦੇਖੋ ਤੁਹਾਡੇ ਸਾਹਮਣੇ ਆ। ਲੱਖਾ ਲੈ ਗਿਆ ਸਲੌਦੀ ਵਾਲਾ।
ਧਿਆਨ ਰੱਖੀਂ ਹਨਾ।
ਲੱਖੇ ਬਾਈ।
ਉੱਠ ਖੜ ਕੇ ਐ ਹੋ ਜਾਂਦੇ ਨੇ।
ਸੇਲ ਕਰਤਾ ਜੀ ਆਪਾਂ ਇਹ।
ਹਾਂ, ਇਹ ਕਈ ਵਾਰੀ ਐ
ਲੈ ਚੱਲੇ ਵੀਰ, 23 ਮਾਡਲ ਆ।
ਤਾਂ ਫਿਰ ਵੀ ਮਾੜਾ ਮੋਟਾ ਖਿਆਲ ਰੱਖੀਂ।
ਲਓ ਜੀ, ਹੋ ਗਿਆ ਆਪਣਾ ਟਰੈਕਟਰ ਤਿਆਰ। ਆਪਾਂ ਲੈਣ ਆਏ ਆ ਵੀਰ ਕੋਲੋਂ ਵੇਟਾਂ ਵਾਲਾ ਤੇ 3630 ਦਾ ਆਪਣੇ ਦਾ ਹਲੇ ਚੁੱਲ੍ਹਾ ਪਿਆ, ਇਹਦਾ ਚੱਲੀ ਜਾਂਦਾ ਕੰਮ। ਇਹਦਾ ਆਪਾਂ ਇਹਦੇ ਵਿੱਚ ਟੰਗਾਉਣੇ, ਦੀਆਂ ਪਲੇਟਾਂ ਕਟਾਉਣੀਆਂ ਦਿੱਤੀਆਂ ਹੋਈਆਂ ਵੀਰ ਨੇ। ਤੇ ਦੇਖੋ ਜੇ ਕਿਸੇ ਵੀਰ ਚਾਹਵਾਨ ਨੇ, ਵੀਲਾਂ ਵਾਲੇ ਉਹ ਵੀ ਪਏ ਨੇ, ਵੀਲ ਵੀ, ਜਿਹੜੇ ਵੇਟਾਂ ਦੇ ਚਾਹਵਾਨ ਨੇ ਉਹਨਾਂ ਲਈ ਵੇਟ ਵੀ ਪਏ ਨੇ। ਆਹ ਦੇਖੋ, ਸਪਿਨਰਾਂ ਦੇ ਚਾਹਵਾਨ ਨੇ, ਸਪਿਨਰ ਵੀ ਪਏ ਨੇ। ਸਾਈਡ ਤੇ ਸਪੋਰਟਾਂ ਲਵਾਉਣੀਆਂ ਨੇ ਕਿਸੇ ਵੀ ਟਰੈਕਟਰ ਨੂੰ, ਉਹ ਵੀ ਪਈਆਂ ਨੇ। ਬੰਪਰ ਲਵਾਉਣਾ ਹੈ, ਉਹ ਵੀ ਪਿਆ, ਤੇ ਛਤਰੀ ਲਵਾਉਣੀ ਹੈ, ਉਹ ਵੀ ਪਈਆਂ ਨੇ। ਆਹ ਦੇਖੋ, ਹਰ ਚੀਜ਼ ਲਾਉਂਦਾ ਵੀਰ। ਆ ਪਏ ਨੇ ਬੰਪਰ ਤੇ ਆਪਾਂ ਨੇ ਲਵਾਏ ਨੇ ਆਹ। ਕਰੋ ਚੈੱਕ, ਕੀ ਕਹਿੰਦੀ ਆ ਕੁਆਲਿਟੀ। 4 ਕੁਆਂਟਲ 8 ਕਿਲੋ ਵਜਨ ਕਰਤਾ ਵੀਰ ਨੇ ਇੰਨੀ ਕੁ ਜਗ੍ਹਾ ਦੇ ਵਿੱਚ। ਸਿਰਫ ਚੁੱਲ੍ਹੇ ਦੇ ਮੂਹਰੇ ਮੂਹਰੇ ਸਿੱਧਾ ਹੈ, ਕੋਈ ਵਿੰਗ ਵਲ ਨਹੀਂ ਪਾਇਆ। ਜਿੰਨੀ ਜਗ੍ਹਾ 'ਚ ਚੁੱਲ੍ਹਾ ਹੈ ਟਰੈਕਟਰ ਦਾ, ਉਨੀ ਜਗ੍ਹਾ 'ਚ ਪਾਏ ਨੇ। ਸ਼ਾਨੂ ਵੀ ਆਪਣਾ ਨਾਲ ਆਇਆ, ਦੇਖੋ ਸ਼ਾਨੂ ਆਹ ਖੜਾ ਵੀ।
ਸਪੈਂਸਰ ਕੱਢੇ ਜਾਣਗੇ ਹਨਾ।
5210 ਦੀ ਬਾਰੀ ਵੇਟਾਂ ਦੀ 3 ਮਹੀਨੇ ਬਾਅਦ ਆ ਗਈ, ਰਹਿ ਗਈ ਹੁਣ ਛਤਰੀ ਆਪਣੀ, ਉਹ ਆਪਣੇ ਕੋਲ ਘਰੇ ਪਈ ਆ, ਆਪਾਂ ਲਾ ਦੇਣੀ ਆ। ਜੱਸਾ ਬਾਈ ਖੜਾ ਕਰਦਾ ਗੱਲਾਂ ਵੀਰ ਨਾਲ।
ਇਹਦੇ ਤੇ ਤੇਰੀ ਮਿਹਨਤ ਆਈ ਆ, ਅਸੀਂ ਕਹੀਏ ਵੀ ਨਾ।